DGP Punjab ਅਤੇ Ssp ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਰੇਸ਼ਨ ਈਗਲ 4 ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ। ਤੇ ਦੱਸ ਦਈਏ, ਜਿਸ ਦੀ ਲੜੀ ਦੇ ਤਹਿਤ ਕੀੜੀ ਦੇ ਵਿੱਚ ਜਿਹੜਾ ਹੈ ਇਹ ਸਰਚਿੰਗ ਅਭਿਆਨ ਜਿਹੜਾ ਹੈ, ਤਲਾਸ਼ੀ ਜਿਹੜੀ ਹੈ ਉਹ ਲਈ ਜਾ ਰਹੀ ਹੈ ਤੇ ਜਿਸ ਦੇ ਵਿੱਚ ਓਮ ਪ੍ਰਕਾਸ਼ ਦੇ ਘਰ ਤਲਾਸ਼ੀ ਲਈ ਜਾ ਰਹੀ ਹੈ। ਓਮ ਪ੍ਰਕਾਸ਼ ਪੁੱਤਰ ਥੁੜੂ ਰਾਮ ਵਾਸੀ ਕੀੜੀ ਖੁਰਦ ਦੇ ਘਰ ਜਿਹੜਾ ਹੈ ਆਪਰੇਸ਼ਨ ਹੈ ਉਹ ਫਿਲਹਾਲ ਚਲਾਇਆ ਜਾ ਰਿਹਾ ਹੈ ਤੇ ਸਰਚਿੰਗ ਜਿਹੜੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਗਹਿਨ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਵਸਤੂ ਜਿਹੜੀ ਹੈ ਉਹ ਹਾਸਲ ਹੋ ਸਕੇ। ਪਰ ਫਿਲਹਾਲ ਜਦੋਂ ਸਾਡੇ ਪੱਤਰਕਾਰ ਵੱਲੋਂ ਇਹ ਜਾਣਕਾਰੀ ਲਈ ਗਈ ਤਾਂ ਪੁਲਿਸ ਕਰਮਚਾਰੀਆਂ ਦਾ ਇਹੀ ਕਹਿਣਾ ਕਿ ਫਿਲਹਾਲ ਕੋਈ ਅਜਿਹੀ ਵਸਤੂ ਜਿਹੜੀ ਹੈ ਉਹ ਬਰਾਮਦ ਨਹੀਂ ਹੋਈ ਹੈ, ਪਰ ਇਹ ਆਪਰੇਸ਼ਨ ਜਿਹੜਾ ਹੈ ਉਹ ਚੱਲ ਰਿਹਾ ਹੈ, ਲਗਾਤਾਰ ਚੱਲ ਰਿਹਾ ਹੈ ਤੇ ਇਸ ਦੇ ਨਾਲ ਨਾਲ ਕਈ ਹੋਰ ਵੀ ਜਗ੍ਹਾਵਾਂ ਤੇ ਜਿਹੜਾ ਆਪਰੇਸ਼ਨ ਹੈ ਉਹ ਚਲਾਇਆ ਜਾਵੇਗਾ, ਜਿਹੜੀ ਸਰਚਿੰਗ ਹੈ ਉਹ ਕੀਤੀ ਜਾਵੇਗੀ। ਤੇ ਇਸ ਦਾ ਵਿਸ਼ੇਸ਼ ਮੋਟੋ ਇਹੀ ਹੈ ਇਸ ਆਪਰੇਸ਼ਨ ਦਾ ਕਿ ਨਸ਼ਾ ਤਸਕਰਾਂ ਦੇ ਉੱਤੇ ਠੱਲ ਪਾਈ ਜਾ ਸਕੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਹੈ ਉਹ ਘੱਟ ਕੀਤਾ ਜਾ ਸਕੇ, ਖਤਮ ਕੀਤਾ ਜਾ ਸਕੇ। ਤੇ ਹੁਣ ਦੇਖ ਲੈਂਦੇ ਹਾਂ ਕਿ ਕੀ ਜਾਣਕਾਰੀ ਸਾਡੇ ਨਾਲ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਇੱਕ ਵਾਰ ਦੇਖ ਲੈਂਦੇ ਹਾਂ ਇਹ ਤਸਵੀਰਾਂ, ਜਿਸ ਤਰ੍ਹਾਂ ਦੇ ਨਾਲ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ।
ਅੱਜ ਮਾਨਯੋਗ DGP ਸਾਹਿਬ ਪੰਜਾਬ, Ssp ਸਾਹਿਬ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਅੱਜ ਈਗਲ 4 ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ, ਉਹਦੀ ਲੜੀ ਵਿੱਚ ਅੱਜ ਓਮ ਪ੍ਰਕਾਸ਼ ਪੁੱਤਰ ਥੁੜੂ ਰਾਮ ਵਾਸੀ ਪਿੰਡ ਕੀੜੀ ਖੁਰਦ ਦੇ ਘਰ ਰੇਡ ਕੀਤਾ ਗਿਆ ਔਰ ਉਹਦੇ ਘਰ ਸਰਚ ਕੀਤੀ ਗਈ ਆ ਤੇ ਸਰਚ ਅਭਿਆਨ ਜਿਹੜਾ ਅਜੇ ਵੀ ਜਾਰੀ ਹੈ। ਇਸੇ ਲੜੀ ਦੇ ਵਿੱਚ ਜਿਹੜਾ ਆਪਾਂ ਹੋਰ ਵੀ ਜਗ੍ਹਾ ਦੇ ਉੱਤੇ ਰੇਡ ਕਰਨੇ ਆ। ਇਹ ਜਿਹੜਾ ਵਾ ਜਿਹੜਾ ਆਪਰੇਸ਼ਨ ਹੈਗਾ ਆ, ਇਹ ਮੇਨ ਹੈਗਾ ਕਿ ਆਪਾਂ ਜੋ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਕਰਦੇ ਨੇ ਉਹਨਾਂ ਨੂੰ ਠੱਲ ਪਾਉਣ ਵਾਸਤੇ, ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕਰਨ ਵਾਸਤੇ ਜਿਹੜਾ ਇਹ ਆਰੰਭਿਆ ਗਿਆ ਵਾ ਤੇ ਇਹ ਲਗਾਤਾਰ ਇਹ ਜਿਹੜੇ ਹੈਗੇ ਨੇ ਉਪਰਾਲੇ ਆ, ਉਹ ਜਾਰੀ ਰਹਿਣਗੇ।
ਸਰ, ਕੁਝ ਬਰਾਮਦ ਵੀ ਹੋਇਆ ਰੇਡ ਦੇ ਦੌਰਾਨ?
ਹੁਣ ਤੱਕ ਅਜੇ ਕੋਈ ਬਰਾਮਦ ਨਹੀਂ ਹੋਇਆ ਤੇ ਅਭਿਆਨ, ਸਰਚ ਅਭਿਆਨ ਜਿਹੜਾ ਉਹ ਚੱਲ ਰਿਹਾ ਹੈ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।